ਤੁਹਾਡੇ ਵੱਲੋਂ ਇੰਨਾ ਇਕੱਠ ਕੀਤਾ ਗਿਆ ਹੈ, ਤੁਹਾਡੇ ਵੱਲੋਂ ਆਲੂ ਪਿਆਜ਼ ਵੰਡੇ ਜਾ ਰਹੇ ਹੈ, ਕੀ ਮਾਮਲਾ ਹੈ, ਕਿਉਂ ਵੰਡੇ ਜਾ ਰਹੇ ਹੈ?
ਪਿਛਲੇ ਦਿਨੀਂ ਸਭ ਨੂੰ ਪਤਾ ਹੈ ਕਿ ਪੰਜਾਬ 'ਚ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ ਤੇ ਹੜ੍ਹਾਂ ਦੀ ਮਾਰ ਸਰਹੱਦੀ ਏਰੀਆ 'ਚ ਪਈ ਹੈ, ਜਿੰਨੇ ਵੀ ਦਰਿਆ ਦੇ ਲਾਗੇ ਸੀ ਉਹਨਾਂ ਦੀ ਪਈ ਹੈ ਤੇ ਸ਼ਹਿਰਾਂ 'ਚ ਵੀ ਮਾਰ ਪਈ ਹੈ। ਇੱਥੇ ਸੁਦਾਮਾ ਵਿਹਾਰ, ਕ੍ਰਿਸ਼ਨਾ ਨਗਰ 'ਚ ਤੇ ਖਾਂਬੜੇ 'ਚ, ਇਹ ਉੱਥੇ ਦੇ ਬੰਦੇ ਆ ਸਾਰੇ, ਇਹ ਦਿਹਾੜੀਦਾਰ ਬੰਦੇ ਆ, ਇਹਨਾਂ ਦੀ ਵੀ ਦਿਹਾੜੀਆਂ ਨਹੀਂ ਲੱਗੀਆਂ, ਇਹਨਾਂ ਦੇ ਘਰ ਕੋਠੇ ਚੋਏ ਆ। ਤੇ ਬੀਜੇਪੀ ਵੱਲੋਂ, ਸ਼੍ਰੀ ਨਰਿੰਦਰ ਭਾਈ ਮੋਦੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਹਰ ਦੇ ਘਰ ਦੇ ਵਿੱਚ ਜੋ ਜੋ ਚੀਜ਼ ਦੀ ਅਸੀਂ ਜੋ ਪਹੁੰਚਾ ਸਕਦੇ ਹਾਂ ਕਿਸੇ ਗਰੀਬ ਬੰਦੇ ਨੂੰ, ਉਹ ਜਿੰਨੀ ਮਦਦ ਕਰ ਸਕਦੇ ਹਾਂ ਉਹਦੀ ਮਦਦ ਕੀਤੀ ਜਾਵੇ। ਉਸੇ ਦੇ ਸਿਲਸਿਲੇ ਵਿੱਚ ਇਹ ਆਲੂ ਪਿਆਜ਼ ਹੈ, ਇਹ ਤਿੰਨ ਚਾਰ ਕਲੋਨੀਆਂ 'ਚ ਵੰਡੇ ਜਾ ਰਹੇ। ਇਸ ਤੋਂ ਬਾਅਦ ਅਸੀਂ ਮਿੱਠਾਪੁਰ ਜਾਣਾ ਹੈ, ਫਿਰ ਉਸ ਤੋਂ ਬਾਅਦ ਅਲੀਪੁਰ, ਫਿਰ ਉਸ ਤੋਂ ਬਾਅਦ ਨਾਲ ਅਰੋੜਾ ਕਲੋਨੀ, ਉਸ ਤੋਂ ਬਾਅਦ ਜਿਹੜੇ ਨਾਲ ਦਾ ਪਾਲਮ ਵਿਹਾਰ ਹੈ ਉੱਥੇ ਵੀ ਵੰਡੇ ਜਾਣਗੇ। ਇਹ ਸਾਰੇ ਜਲੰਧਰ ਸ਼ਹਿਰ ਦੇ ਵਿੱਚ ਹੀ ਅਭਿਆਨ ਚੱਲ ਰਿਹਾ ਹੈ ਤੇ ਹਰ ਗਰੀਬ ਆਦਮੀ ਨੂੰ ਜੋ ਦਿਹਾੜੀ ਡੰਗ ਕਰਦਾ ਹੈ, ਜਿਨ੍ਹਾਂ ਦੀ ਦਿਹਾੜੀਆਂ 5-7, 10 ਦਿਨ ਦਿਹਾੜੀਆਂ ਲੱਗੀਆਂ ਨੇ, ਸਭ ਨੂੰ ਪਤਾ ਲਗਾਤਾਰ ਬਾਰਿਸ਼ ਹੋਈ ਸੀ, ਦਿਹਾੜੀਆਂ ਨਹੀਂ ਲੱਗੀਆਂ, ਤੇ ਉਹਨਾਂ ਦੀ ਕੁਛ ਨਾ ਕੁਛ ਮਦਦ ਕੀਤੀ ਜਾ ਸਕੇ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ।